ਦੋਸਤੋ, ਐਸਪੀ ਸਾਹਿਬਾ ਸਾਦਾ ਕੱਪੜੇ ਪਾ ਕੇ ਇੱਕ ਸਾੜੀ ਵਾਲੀ ਦੁਕਾਨ 'ਚ ਖੜੀ ਸੀ ਤੇ ਦੁਕਾਨਦਾਰ ਨਾਲ ਉਸ ਦੀ ਬਹਿਸ ਚੱਲ ਰਹੀ ਸੀ। ਤਾਂ ਦੁਕਾਨਦਾਰ ਥੋੜਾ ਅੱਕ ਜਾਂਦਾ ਹੈ ਤੇ ਅੱਕ ਕੇ ਐਸਪੀ ਸਾਹਿਬਾ ਨੂੰ ਕਹਿੰਦਾ ਹੈ ਕਿ ਜੇ ਤੂੰ ਜ਼ਿਆਦਾ ਕਰੇਂਗੀ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗਾ। ਆਹ ਸੁਣਦੇ ਹੀ ਐਸਪੀ ਸਾਹਿਬਾ ਦੇ ਮੂੰਹ ਤੇ ਮੁਸਕਾਨ ਆ ਜਾਂਦੀ ਹੈ। ਤਾਂ ਫਿਰ ਉਹ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਪੁਲਿਸ ਬੁਲਾ ਲਓ। ਤਾਂ ਫਿਰ ਉਹ ਦੁਕਾਨਦਾਰ ਪੁਲਿਸ 'ਚ ਫੋਨ ਕਰ ਦਿੰਦਾ ਹੈ ਤੇ ਥੋੜੀ ਦੇਰ ਬਾਅਦ ਉੱਥੇ ਇੱਕ ਥਾਣੇਦਾਰ ਤੇ ਤਿੰਨ ਪੁਲਿਸ ਵਾਲੇ ਆ ਕੇ ਦੁਕਾਨਦਾਰ ਨਾਲ ਗੱਲ ਕਰਦੇ ਨੇ। ਦੁਕਾਨਦਾਰ ਨਾਲ ਗੱਲ ਕਰਨ ਤੋਂ ਬਾਅਦ ਉਹ ਐਸਪੀ ਸਾਹਿਬਾ ਨੂੰ ਆਪਦੇ ਨਾਲ ਥਾਣੇ ਲੈ ਜਾਂਦੇ ਨੇ ਜੀਪ 'ਚ ਪਾ ਕੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਐਸਪੀ ਸਾਹਿਬਾ ਨੂੰ ਥਾਣੇਦਾਰ ਕਿਉਂ ਗ੍ਰਿਫਤਾਰ ਕਰਕੇ ਲੈ ਕੇ ਗਿਆ ਸੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਪਟਿਆਲੇ ਸ਼ਹਿਰ ਵਿੱਚ ਸਲੋਨੀ ਨਾਂ ਦੀ ਨਵੀਂ-ਨਵੀਂ ਐਸਪੀ ਸਾਹਿਬਾ ਆਈ ਸੀ ਤੇ ਹਜੇ ਉਸਨੇ ਜੁਆਇਨਿੰਗ ਹੀ ਕੀਤੀ ਸੀ ਤੇ ਆਪਦੀ ਡਿਊਟੀ ਕਰਦੇ ਨੂੰ ਹਜੇ ਉਸ ਨੂੰ ਥੋੜੇ ਦਿਨ ਹੀ ਹੋਏ ਸੀ। ਸਲੋਨੀ ਬਹੁਤ ਜ਼ਿਆਦਾ ਇਮਾਨਦਾਰ ਤੇ ਮਿਹਨਤੀ ਸੀ। ਉਹ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਦੀ ਸੀ। ਤਾਂ ਫਿਰ ਉਸ ਨੂੰ ਮਿਲਣ ਵਾਸਤੇ ਉੱਥੇ ਉਸ ਦਾ ਭਾਈ ਆਂਦਾ ਹੈ ਤੇ ਭਾਈ ਆ ਕੇ ਸਲੋਨੀ ਨੂੰ ਕਹਿੰਦਾ ਹੈ ਕਿ ਤੈਨੂੰ ਮੇਰੇ ਵਿਆਹ 'ਚ ਆਣਾ ਪਵੇਗਾ ਤੇ ਪਰਸੋਂ ਨੂੰ ਮੇਰਾ ਵਿਆਹ ਹੈ। ਤਾਂ ਜਿਵੇਂ ਸਲੋਨੀ ਨੇ ਇਹ ਗੱਲ ਸੁਣੀ ਸੀ ਤਾਂ ਉਹ ਆਪਦੇ ਭਾਈ ਨੂੰ ਕਹਿੰਦੀ ਹੈ ਕਿ ਵੀਰ, ਤੂੰ ਫਿਕਰ ਨਾ ਕਰ, ਤੇਰੇ ਵਿਆਹ 'ਚ ਮੈਂ ਜ਼ਰੂਰ ਆਵਾਂਗੀ। ਐਸਪੀ ਸਾਹਿਬਾ ਨੂੰ ਉਸ ਦਾ ਭਾਈ ਵਿਆਹ ਵਿੱਚ ਆਉਣ ਦਾ ਕਹਿ ਕੇ ਉੱਥੋਂ ਚਲਾ ਗਿਆ ਸੀ। ਐਸੇ ਤਰ੍ਹਾਂ ਐਸਪੀ ਸਾਹਿਬਾ ਸੋਚਦੀ ਹੈ ਕਿ ਵਿਆਹ 'ਚ ਜਾਣ ਵਾਸਤੇ ਕਿਉਂ ਨਾ ਚੰਗੇ ਕੱਪੜੇ ਖਰੀਦ ਲਏ ਜਾਏ। ਇਸ ਵਾਸਤੇ ਉਹ ਬਾਜ਼ਾਰ ਜਾਂਦੀ ਹੈ। ਹੁਣ ਉਹ ਬਾਜ਼ਾਰ ਸਾਦਾ ਕੱਪੜਿਆਂ 'ਚ ਗਈ ਸੀ ਤੇ ਲੋਕ ਉਸ ਨੂੰ ਜਾਣਦੇ ਨਹੀਂ ਸੀ ਕਿ ਇਹ ਇੱਥੋਂ ਦੀ ਐਸਪੀ ਸਾਹਿਬਾ ਹੈ। ਤਾਂ ਐਸਪੀ ਸਾਹਿਬਾ ਇੱਕ ਦੁਕਾਨ 'ਚ ਜਾਂਦੀ ਹੈ ਤੇ ਉੱਥੇ ਜਾ ਕੇ ਸੂਟ ਪਸੰਦ ਕਰਨ ਲੱਗ ਜਾਂਦੀ ਹੈ, ਪਰ ਉਸ ਦੁਕਾਨ 'ਚ ਉਸ ਨੂੰ ਕੋਈ ਸੂਟ ਪਸੰਦ ਨਹੀਂ ਆਉਂਦਾ। ਇਸ ਕਰਕੇ ਉਹ ਨਾਲਲੀ ਦੁਕਾਨ 'ਚ ਜਾਂਦੀ ਹੈ, ਜਿਹਦਾ ਨਾਂ ਸੀ ਸੰਜੇ ਕੱਪੜਾ ਭੰਡਾਰ। ਉਹ ਸੰਜੇ ਕੱਪੜਾ ਭੰਡਾਰ 'ਚ ਜਾ ਕੇ ਆਪਦਾ ਸੂਟ ਪਸੰਦ ਕਰਨ ਲੱਗ ਜਾਂਦੀ ਹੈ। ਥੋੜੀ ਦੇਰ ਬਾਅਦ ਸੂਟ ਦੇਖੇ ਤੋਂ ਬਾਅਦ ਐਸਪੀ ਸਾਹਿਬਾ ਨੂੰ ਇੱਕ ਸੂਟ ਪਸੰਦ ਆ ਜਾਂਦਾ ਹੈ, ਜਿਹਦੀ ਕੀਮਤ ਸੀ ਘੱਟ ਤੋਂ ਘੱਟ 7000 ਰੁਪਏ। ਤਾਂ ਫਿਰ ਐਸਪੀ ਸਾਹਿਬਾ ਦੁਕਾਨਦਾਰ ਨੂੰ ਉਹ ਸੂਟ ਪੈਕ ਕਰਨ ਵਾਸਤੇ ਕਹਿ ਦਿੰਦੀ ਹੈ ਤੇ ਦੁਕਾਨਦਾਰ ਉਹ ਸੂਟ ਪੈਕ ਕਰਕੇ ਐਸਪੀ ਸਾਹਿਬਾ ਨੂੰ ਦੇ ਦਿੰਦਾ ਹੈ ਤੇ ਐਸਪੀ ਸਾਹਿਬਾ 7000 ਰੁਪਏ ਉਸ ਦੁਕਾਨਦਾਰ ਨੂੰ ਦੇ ਕੇ ਉਸ ਦੁਕਾਨ ਤੋਂ ਚਲੀ ਜਾਂਦੀ ਹੈ। ਐਸੇ ਤਰ੍ਹਾਂ ਉਹ ਨਾਲਲੀ ਦੂਜੀ ਦੁਕਾਨ ਤੇ ਜਾਂਦੀ ਹੈ, ਕਿਉਂਕਿ ਐਸਪੀ ਸਾਹਿਬਾ ਨੇ ਕੁਝ ਹੋਰ ਸਮਾਨ ਵੀ ਲੈਣਾ ਸੀ। ਉਸ ਦੁਕਾਨ ਤੇ ਸਮਾਨ ਪਸੰਦ ਕਰਦੇ ਹੋਣੇ ਇੱਕੋਦਮ ਉਸ ਦਾ ਪੋਲੀਥੀਨ ਉਹਦੇ ਹੱਥ ਚੋਂ ਗਿਰ ਜਾਂਦਾ ਹੈ ਤੇ ਸੂਟ ਹੈ ਜਿਹੜਾ ਥੱਲੇ ਗਿਰ ਕੇ ਖਿੰਡ ਜਾਂਦਾ ਹੈ। ਐਸੇ ਤਰ੍ਹਾਂ ਐਸਪੀ ਸਾਹਿਬਾ ਦੀ ਜਿਵੇਂ ਸੂਟ ਤੇ ਨਿਗਾਹ ਪਈ ਸੀ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਸੂਟ ਤਾਂ ਡਿਫੈਕਟਡ ਹੈ, ਸੂਟ ਵਿੱਚ ਕੋਈ ਖਰਾਬੀ ਸੀ। ਤਾਂ ਕਰਕੇ ਉਸ ਦੁਕਾਨ ਤੋਂ ਸਮਾਨ ਲੈ ਕੇ ਉਹ ਵਾਪਸ ਉਸੇ ਦੁਕਾਨ ਤੇ ਜਾਂਦੀ ਹੈ ਸੂਟ ਨੂੰ ਮੋੜਨ ਵਾਸਤੇ। ਤਾਂ ਫਿਰ ਉਹ ਦੁਕਾਨਦਾਰ ਕਹਿ ਦਿੰਦਾ ਹੈ ਕਿ ਕੋਈ ਗੱਲ ਨਹੀਂ, ਜੇ ਸੂਟ 'ਚ ਖਰਾਬੀ ਹੈ ਤਾਂ ਤੁਸੀਂ ਕੋਈ ਹੋਰ ਸੂਟ ਲੈ ਲਵੋ। ਤਾਂ ਫਿਰ ਐਸਪੀ ਸਾਹਿਬਾ ਹੋਰ ਸੂਟ ਵੇਖਣ ਲੱਗ ਜਾਂਦੀ ਹੈ। ਥੋੜੀ ਦੇਰ ਵੇਖਣ ਤੋਂ ਬਾਅਦ ਪਰ ਐਸਪੀ ਸਾਹਿਬਾ ਨੂੰ ਕੋਈ ਸੂਟ ਪਸੰਦ ਨਹੀਂ ਆਉਂਦਾ। ਤਾਂ ਫਿਰ ਉਹ ਦੁਕਾਨਦਾਰ ਨੂੰ ਕਹਿੰਦੀ ਹੈ ਕਿ ਤੁਹਾਡੀ ਦੁਕਾਨ ਦੇ ਸੂਟ ਮੈਨੂੰ ਪਸੰਦ ਨਹੀਂ ਆਇਆ, ਇਸ ਕਰਕੇ ਤੁਸੀਂ ਮੇਰੇ ਪੈਸੇ ਵਾਪਸ ਦੇ ਦੇਵੋ। ਤਾਂ ਅੱਗੋਂ ਦੁਕਾਨਦਾਰ ਇੱਕ ਪੋਸਟਰ ਬਣੀ ਇਸ਼ਾਰਾ ਕਰਦਾ ਹੈ, ਜਿਹਦੇ ਉੱਤੇ ਲਿਖਿਆ ਸੀ ਕਿ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੋਵੇਗਾ। ਜਿਵੇਂ ਆ ਗੱਲ ਦੁਕਾਨਦਾਰ ਨੇ ਕਹੀ ਸੀ ਤਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਇਹ ਸੂਟ ਕਿਹੜਾ ਮੈਂ ਘਰੇ ਲੈ ਕੇ ਗਈ ਹਾਂ, ਮੈਂ ਤਾਂ ਨਾਲਲੀ ਦੁਕਾਨ ਤੱਕ ਹੀ ਗਈ ਹਾਂ। ਆਹ ਸੂਟ ਡਿਫੈਕਟਡ ਹੈ, ਇਹ ਤਾਂ ਤੁਹਾਨੂੰ ਵਾਪਸ ਕਰਨਾ ਹੀ ਪਵੇਗਾ ਤੇ ਮੇਰੇ ਪੈਸੇ ਵਾਪਸ ਮੋੜਨੇ ਪੈਣਗੇ।
ਪਰ ਦੁਕਾਨਦਾਰ ਅੱਗੋਂ ਅੜ ਜਾਂਦਾ ਹੈ ਤੇ ਉਹ ਕਹਿ ਦਿੰਦਾ ਹੈ ਕਿ ਇਹ ਸਾਡੇ ਕੋਲ ਵਿਕਿਆ ਹੋਇਆ ਮਾਲ ਵਾਪਸ ਨਹੀਂ ਹੁੰਦਾ, ਇੱਥੇ ਤੁਸੀਂ ਕੋਈ ਹੋਰ ਚੀਜ਼ ਲੈ ਸਕਦੇ ਹੋ, ਪਰ ਪੈਸੇ ਨਹੀਂ ਅਸੀਂ ਦੇ ਸਕਦੇ। ਤਾਂ ਫਿਰ ਐਸਪੀ ਸਾਹਿਬਾ ਦੁਕਾਨਦਾਰ ਨੂੰ ਰਿਕੁਐਸਟ ਕਰਦੀ ਹੈ ਕਿ ਇਸ ਤਰ੍ਹਾਂ ਨਾ ਕਰੋ, ਮੇਰੇ ਪੈਸੇ ਵਾਪਸ ਮੋੜ ਦਿਓ, ਮੈਂ ਸੂਟ ਲੈਣ ਜਾਣਾ ਹੈ। ਪਰ ਦੁਕਾਨਦਾਰ ਉਸ ਦੀ ਇੱਕ ਨਹੀਂ ਸੁਣਦਾ ਤੇ ਕਹਿੰਦਾ ਹੈ ਕਿ ਇਸ ਤਰ੍ਹਾਂ ਪੈਸੇ ਵਾਪਸ ਨਹੀਂ ਹੋਣਗੇ। ਐਸੇ ਤਰ੍ਹਾਂ ਉਹਨਾਂ ਦੋਵਾਂ 'ਚ ਬਹੁਤ ਚਿਰ ਬਹਿਸ ਹੁੰਦੀ ਹੈ ਤੇ ਉੱਥੇ ਜਿਹੜੇ ਦੁਕਾਨਦਾਰ ਤੇ ਉੱਥੇ ਜਿਹੜੇ ਦੁਕਾਨ ਤੇ ਲੱਗੇ ਹੋਏ ਮੁੰਡੇ ਸੀ ਤੇ ਬਾਕੀ ਲੋਕ ਜਿਹੜੇ ਬੈਠੇ ਸੀ ਤੇ ਦੋਨਾਂ ਦੀ ਬਹਿਸ ਸੁਣ ਰਹੇ ਸੀ। ਐਸੇ ਤਰ੍ਹਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਜੇ ਤੁਸੀਂ ਮੇਰੇ ਪੈਸੇ ਵਾਪਸ ਨਹੀਂ ਕਰਦੇ, ਫਿਰ ਮੈਂ ਵੀ ਇੱਥੇ ਹੀ ਬੈਠੀ ਹਾਂ, ਮੈਂ ਵੀ ਇੱਥੋਂ ਹਿੱਲਣਾ ਨਹੀਂ। ਹੁਣ ਜਿਵੇਂ ਦੁਕਾਨਦਾਰ ਨੇ ਵੇਖਿਆ ਸੀ ਕਿ ਇਹ ਔਰਤ ਇੱਥੋਂ ਹਿੱਲਣ ਦਾ ਨਾਂ ਨਹੀਂ ਲੈ ਰਹੀ, ਤਾਂ ਫਿਰ ਉਸ ਨੂੰ ਧਮਕਾਉਂਦਾ ਹੋਇਆ ਉਹ ਕਹਿੰਦਾ ਹੈ ਕਿ ਮੈਂ ਪੁਲਿਸ ਨੂੰ ਫੋਨ ਕਰ ਦੇਵਾਂਗਾ ਤੇ ਪੁਲਿਸ ਆ ਕੇ ਤੈਨੂੰ ਇੱਥੋਂ ਆਪ ਹੀ ਲੰਘਾ ਦੇਵੇਗੀ। ਤਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਪੁਲਿਸ ਨੂੰ ਫੋਨ ਕਰ ਦਿਓ, ਮੈਂ ਵੀ ਵੇਖਾਂ ਪੁਲਿਸ ਕੀ ਕਰਦੀ ਹੈ। ਐਸੇ ਤਰ੍ਹਾਂ ਦੁਕਾਨਦਾਰ ਥਾਣੇ 'ਚ ਫੋਨ ਕਰਦਾ ਹੈ ਤੇ ਉੱਥੇ ਪੁਲਿਸ ਬੁਲਾ ਲੈਂਦਾ ਹੈ। ਥੋੜੀ ਦੇਰ ਬਾਅਦ ਉੱਥੇ ਪੁਲਿਸ ਆ ਜਾਂਦੀ ਹੈ ਤੇ ਪੁਲਿਸ 'ਚ ਜਿਹੜਾ ਥਾਣੇਦਾਰ ਆਇਆ ਸੀ ਤੇ ਤਿੰਨ ਸਿਪਾਹੀ ਆਏ ਸੀ, ਉਹ ਜਾ ਕੇ ਦੁਕਾਨਦਾਰ ਨਾਲ ਗੱਲ ਕਰਨ ਲੱਗ ਜਾਂਦੇ ਨੇ ਤੇ ਦੁਕਾਨਦਾਰ ਚੁੱਪ ਚੁਪਾਤੇ 500 ਰੁਪਇਆ ਥਾਣੇਦਾਰ ਦੀ ਜੇਬ 'ਚ ਪਾ ਦਿੰਦਾ ਹੈ। ਹੁਣ ਉਸ ਥਾਣੇਦਾਰ ਨੂੰ ਪੈਸੇ ਮਿਲ ਚੁੱਕੇ ਸੀ, ਤਾਂ ਕਰਕੇ ਉਹ ਐਸਪੀ ਸਾਹਿਬਾ ਕੋਲੇ ਆਂਦਾ ਹੈ ਤੇ ਐਸਪੀ ਸਾਹਿਬਾ ਨੂੰ ਕਹਿੰਦਾ ਹੈ ਕਿ ਦੁਕਾਨਦਾਰ ਦਾ ਟਾਈਮ ਕਿਉਂ ਖੋਟੀ ਕੀਤਾ ਹੈ, ਚਲੋ ਇੱਥੋਂ ਜਾਓ, ਹੁਣ ਤੁਹਾਨੂੰ ਪੈਸੇ ਵਾਪਸ ਨਹੀਂ ਮਿਲਣਗੇ, ਕੋਈ ਹੋਰ ਚੀਜ਼ ਲੈਣੀ ਹੈ ਤਾਂ ਲੈ ਲਓ, ਪੈਸੇ ਵਾਪਸ ਨਹੀਂ ਹੋਣਗੇ। ਤਾਂ ਜਿਵੇਂ ਆ ਗੱਲ ਐਸਪੀ ਸਾਹਿਬਾ ਨੇ ਸੁਣੀ ਸੀ ਤਾਂ ਉਸ ਨੂੰ ਪਤਾ ਲੱਗ ਗਿਆ ਸੀ ਕਿ ਥਾਣੇਦਾਰ ਨੇ ਉਸ ਨੂੰ ਪਛਾਣਿਆ ਨਹੀਂ ਹੈ ਤੇ ਨਾ ਹੀ ਬਾਕੀ ਪੁਲਿਸ ਵਾਲਿਆਂ ਨੇ ਉਸ ਨੂੰ ਪਛਾਣਿਆ ਹੈ। ਤਾਂ ਕਰਕੇ ਉਹ ਸੋਚਦੀ ਸੀ ਕਿ ਚੱਲ ਅੱਗੇ ਵੇਖਦੇ ਹਾਂ ਕਿ ਇਹ ਕੀ ਕਰਦੇ ਨੇ। ਤਾਂ ਫਿਰ ਉਹ ਥਾਣੇਦਾਰ ਨੂੰ ਕਹਿੰਦੀ ਹੈ ਕਿ ਮੈਂ ਇਸ ਤਰ੍ਹਾਂ ਕਿਵੇਂ ਜਾਵਾਂ, ਮੈਂ ਆਪਦੇ ਪੈਸੇ ਲੈ ਕੇ ਹੀ ਜਾਵਾਂਗੀ। ਤਾਂ ਫਿਰ ਥਾਣੇਦਾਰ ਅੱਗੋਂ ਗੁੱਸੇ ਹੋ ਜਾਂਦਾ ਹੈ ਤੇ ਕਹਿ ਦਿੰਦਾ ਹੈ ਕਿ ਜੇ ਇਸ ਤਰ੍ਹਾਂ ਕਰੋਗੇ ਤਾਂ ਮੈਂ ਤੁਹਾਨੂੰ ਜੇਲ੍ਹ 'ਚ ਲੈ ਜਾਵਾਂਗਾ ਤੇ ਉੱਥੇ ਇੱਕ ਰਾਤ ਲੰਘਾਈ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਹਿਸ ਕਰਨ ਦਾ ਕੀ ਨਤੀਜਾ ਹੁੰਦਾ ਹੈ। ਤਾਂ ਫਿਰ ਅੱਗੋਂ ਐਸਪੀ ਸਾਹਿਬਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਜੇਲ੍ਹ ਜਾਣ ਵਾਸਤੇ ਤਿਆਰ ਹਾਂ। ਤਾਂ ਫਿਰ ਥਾਣੇਦਾਰ ਆਪਦੇ ਨਾਲ ਆਏ ਪੁਲਿਸ ਵਾਲੇ ਨੂੰ ਕਹਿੰਦਾ ਹੈ ਕਿ ਇਸ ਨੂੰ ਫੜ ਕੇ ਜੀਪ 'ਚ ਪਾਓ। ਤਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਆਹ ਕਿੱਥੋਂ ਦਾ ਕਾਨੂੰਨ ਹੈ, ਤੁਸੀਂ ਕਾਨੂੰਨ ਬਾਰੇ ਜਾਣਦੇ ਨਹੀਂ, ਮੈਨੂੰ ਇਹ ਬੰਦੇ ਗ੍ਰਿਫਤਾਰ ਨਹੀਂ ਕਰ ਸਕਦੇ, ਇਸ ਵਾਸਤੇ ਲੇਡੀਜ਼ ਪੁਲਿਸ ਚਾਹੀਦੀ ਹੈ। ਹੁਣ ਥਾਣੇਦਾਰ ਨੂੰ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਪਰ ਉੱਥੇ ਲੋਕ ਖੜ੍ਹੇ ਸੀ ਤਾਂ ਕਰਕੇ ਉਹ ਤਮਾਸ਼ਾ ਨਹੀਂ ਕਰਨਾ ਚਾਹੁੰਦਾ ਸੀ। ਤਾਂ ਫਿਰ ਉਹ ਥਾਣੇ 'ਚ ਫੋਨ ਕਰਕੇ ਇੱਕ ਲੇਡੀਜ਼ ਪੁਲਿਸ ਬੁਲਾਉਂਦਾ ਹੈ ਤੇ ਲੇਡੀਜ਼ ਪੁਲਿਸ ਆ ਕੇ ਐਸਪੀ ਸਾਹਿਬਾ ਨੂੰ ਜੀਪ 'ਚ ਪਾ ਕੇ ਥਾਣੇ ਲੈ ਆਉਂਦੀ ਹੈ। ਹੁਣ ਥਾਣੇ ਲਿਆ ਕੇ ਥਾਣੇਦਾਰ ਨੇ ਉਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਜੇਲ੍ਹ 'ਚ ਉਸਨੇ ਜਿਵੇਂ ਹੀ ਬੰਦ ਕੀਤਾ ਸੀ ਤਾਂ ਥਾਣੇਦਾਰ ਕਹਿੰਦਾ ਹੈ ਕਿ ਇੱਕ ਰਾਤ ਜੇਲ੍ਹ 'ਚ ਰਵੇਂਗੀ ਤਾਂ ਤੇਰੀ ਅਕਲ ਟਿਕਾਣੇ ਆ ਜਾਏਗੀ। ਤਾਂ ਫਿਰ ਅੱਗੋਂ ਐਸਪੀ ਸਾਹਿਬਾ ਕਹਿੰਦੀ ਹੈ ਕਿ ਮੈਨੂੰ ਲੱਗਦਾ ਹੈ ਤੁਹਾਨੂੰ ਕਾਨੂੰਨ ਜਮਾਂ ਹੀ ਨਹੀਂ ਪਤਾ, ਤੁਸੀਂ ਇੱਕ ਔਰਤ ਨੂੰ ਰਾਤ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ। ਜਿਵੇਂ ਆਹ ਗੱਲ ਐਸਪੀ ਸਾਹਿਬਾ ਨੇ ਕਹੀ ਸੀ ਤਾਂ ਥਾਣੇਦਾਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਐਸੇ ਤਰ੍ਹਾਂ ਉਸ ਥਾਣੇ 'ਚ ਇੱਕ ਸਿਪਾਹੀ ਸੀ ਜਿਹੜਾ ਕਿ ਐਸਪੀ ਸਾਹਿਬਾ ਨੂੰ ਪਛਾਣਦਾ ਸੀ। ਜਿਵੇਂ ਐਸਪੀ ਸਾਹਿਬਾ ਨੂੰ ਥਾਣੇ 'ਚ ਲੈ ਕੇ ਆਏ ਸੀ ਤਾਂ ਇੱਕਦਮ ਉਹ ਡਰ ਗਿਆ ਸੀ ਕਿ ਥਾਣੇਦਾਰ ਐਸਪੀ ਸਾਹਿਬਾ ਨੂੰ ਗ੍ਰਿਫਤਾਰ ਕਰਕੇ ਥਾਣੇ 'ਚ ਲਿਆ ਰਿਹਾ ਤੇ ਉਸ ਨੂੰ ਜੇਲ੍ਹ 'ਚ ਵੀ ਪਾ ਦਿੱਤਾ। ਤਾਂ ਫਿਰ ਉਹ ਥਾਣੇਦਾਰ ਨੂੰ ਦੱਸਣਾ ਚਾਹੁੰਦਾ ਸੀ, ਪਰ ਐਸਪੀ ਸਾਹਿਬਾ ਉਸ ਨੂੰ ਇਸ਼ਾਰਾ ਕਰ ਦਿੰਦੀ ਹੈ ਕਿ ਇਸ ਨੂੰ ਕੁਝ ਨਾ ਦੱਸੋ। ਫਿਰ ਵੀ ਉਹ ਥਾਣੇਦਾਰ ਨੂੰ ਕਹਿ ਦਿੰਦਾ ਹੈ ਕਿ ਤੁਸੀਂ ਜੋ ਕੀਤਾ ਹੈ ਬਹੁਤ ਗਲਤ ਕੀਤਾ ਹੈ। ਤਾਂ ਫਿਰ ਉਹ ਥਾਣੇਦਾਰ ਨੂੰ ਐਸਪੀ ਸਾਹਿਬਾ ਦੀ ਹਕੀਕਤ ਨਹੀਂ ਦੱਸਦਾ। ਐਸੇ ਤਰ੍ਹਾਂ ਐਸਪੀ ਸਾਹਿਬਾ ਥਾਣੇਦਾਰ ਨੂੰ ਕਾਨੂੰਨ ਦੱਸਣ ਲੱਗ ਜਾਂਦੀ ਹੈ।
ਜਿਵੇਂ ਐਸਪੀ ਸਾਹਿਬਾ ਕਾਨੂੰਨ ਦੱਸਣ ਲੱਗੀ ਸੀ ਤਾਂ ਥਾਣੇਦਾਰ ਗੁੱਸਾ ਹੋ ਜਾਂਦਾ ਹੈ ਤੇ ਉਹ ਕਹਿ ਦਿੰਦਾ ਹੈ ਕਿ ਤੇਰੇ ਚਾਰ ਡੰਡੇ ਪੈਣਗੇ ਤਾਂ ਤੇਰੀ ਅਕਲ ਟਿਕਾਣੇ ਆ ਜਾਏਗੀ। ਤਾਂ ਫਿਰ ਲੇਡੀ ਕਾਂਸਟੇਬਲ ਨੂੰ ਕਹਿੰਦਾ ਹੈ ਕਿ ਇਸ ਦੀ ਚੰਗੀ ਤਰ੍ਹਾਂ ਕੁਟਾਈ ਕਰੋ, ਜਿਹੜਾ ਕਿ ਇਹ ਸਾਰਾ ਕਾਨੂੰਨ ਭੁੱਲ ਜੇ। ਤਾਂ ਫਿਰ ਲੇਡੀ ਕਾਂਸਟੇਬਲ ਉਹ ਜੇਲ੍ਹ ਦਾ ਦਰਵਾਜ਼ਾ ਖੋਲ੍ਹਦੀ ਹੈ ਤੇ ਅੰਦਰ ਜਾ ਕੇ ਜਿਵੇਂ ਹੀ ਕੁੱਟਣ ਲੱਗ ਜਾਂਦੀ ਹੈ ਤਾਂ ਐਸਪੀ ਸਾਹਿਬਾ ਆਪਦੀ ਜੇਬ ਚੋਂ ਆਈਡੈਂਟੀ ਕਾਰਡ ਕੱਢਦੀ ਹੈ, ਜਿਹੜਾ ਕਿ ਉਸਨੇ ਨਾਲ ਹੀ ਲੈ ਰੱਖਿਆ ਸੀ। ਜਿਵੇਂ ਉਹ ਆਈਡੈਂਟੀ ਕਾਰਡ ਉਸਨੇ ਲੇਡੀ ਕਾਂਸਟੇਬਲ ਨੂੰ ਦਿਖਾਇਆ ਸੀ ਤਾਂ ਲੇਡੀ ਕਾਂਸਟੇਬਲ ਡਰ ਕੇ ਇੱਕੋਦਮ ਉਸ ਨੂੰ ਸਲੂਟ ਮਾਰਦੀ ਹੈ ਤੇ ਉਸ ਨੂੰ ਬਾਹਰ ਕੱਢਦੀ ਹੈ। ਤੇ ਇੱਧਰ ਥਾਣੇਦਾਰ ਨੇ ਜਿਵੇਂ ਦੇਖਿਆ ਸੀ ਕਿ ਲੇਡੀ ਕਾਂਸਟੇਬਲ ਨੇ ਉਸ ਔਰਤ ਨੂੰ ਸਲੂਟ ਮਾਰਿਆ ਤਾਂ ਉਸ ਨੂੰ ਇੱਕੋਦਮ ਪਤਾ ਲੱਗ ਗਿਆ ਸੀ ਕਿ ਇਹ ਕੋਈ ਨਾ ਕੋਈ ਵੱਡੀ ਅਧਿਕਾਰੀ ਹੈ ਜੋ ਲੇਡੀ ਕਾਂਸਟੇਬਲ ਨੇ ਇਸ ਨੂੰ ਸਲੂਟ ਮਾਰਿਆ। ਤਾਂ ਇੱਕੋਦਮ ਉਹ ਵੀ ਡਰ ਜਾਂਦਾ ਹੈ। ਫਿਰ ਲੇਡੀ ਕਾਂਸਟੇਬਲ ਆ ਕੇ ਉਸ ਨੂੰ ਦੱਸਦੀ ਹੈ ਕਿ ਇਹ ਇੱਥੋਂ ਦੀ ਐਸਪੀ ਸਾਹਿਬਾ ਹੈ। ਜਿਵੇਂ ਆ ਗੱਲ ਉਸ ਥਾਣੇਦਾਰ ਨੇ ਸੁਣੀ ਸੀ, ਉਹਦੇ ਮੂੰਹ ਦਾ ਰੰਗ ਉੱਡ ਗਿਆ ਸੀ ਤੇ ਉਹ ਇੱਕੋਦਮ ਐਸਪੀ ਸਾਹਿਬਾ ਦੇ ਪੈਰੀਂ ਗਿਰ ਜਾਂਦਾ ਹੈ ਤੇ ਕਹਿ ਦਿੰਦਾ ਹੈ ਕਿ ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ। ਤਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਹੁਣ ਮੈਂ ਤੈਨੂੰ ਦੱਸਾਂਗੀ ਕਾਨੂੰਨ ਕੀ ਹੁੰਦਾ ਹੈ। ਐਸੇ ਤਰ੍ਹਾਂ ਐਸਪੀ ਸਾਹਿਬਾ ਵੱਡੇ ਅਧਿਕਾਰੀਆਂ ਨੂੰ ਫੋਨ ਕਰ ਦਿੰਦੀ ਹੈ ਤੇ ਥੋੜੀ ਦੇਰ ਬਾਅਦ ਉੱਥੇ ਵੱਡੇ ਅਧਿਕਾਰੀ ਆ ਜਾਂਦੇ ਨੇ ਤੇ ਸਭ ਨੂੰ ਐਸਪੀ ਸਾਹਿਬਾ ਦੱਸਦੀ ਹੈ ਕਿ ਇਸ ਥਾਣੇਦਾਰ ਨੇ ਕਿਸ ਤਰ੍ਹਾਂ ਰਿਸ਼ਵਤ ਲੈ ਕੇ ਉਸ ਨੂੰ ਫੜ ਕੇ ਲੈ ਕੇ ਆਇਆ। ਤਾਂ ਫਿਰ ਵੱਡੇ ਅਧਿਕਾਰੀ ਕਹਿੰਦੇ ਨੇ ਕਿ ਇਸ ਗੱਲ ਦਾ ਕੀ ਸਬੂਤ ਹੈ? ਤਾਂ ਫਿਰ ਐਸਪੀ ਸਾਹਿਬਾ ਕਹਿੰਦੀ ਹੈ ਕਿ ਸਬੂਤ ਤਾਂ ਮੈਂ ਤੁਹਾਨੂੰ ਹੁਣੇ ਲਿਆ ਦਿੰਦੀ ਹਾਂ। ਤਾਂ ਫਿਰ ਐਸਪੀ ਸਾਹਿਬਾ ਉਸ ਦੁਕਾਨ 'ਚ ਜਾਂਦੀ ਹੈ ਤੇ ਜਾ ਕੇ ਉਹਨਾਂ ਨੂੰ ਆਪਦਾ ਆਈਡੈਂਟੀ ਕਾਰਡ ਦਿਖਾਉਂਦੀ ਹੈ। ਹੁਣ ਐਸਪੀ ਸਾਹਿਬਾ ਦੇ ਨਾਲ ਦੋ ਪੁਲਿਸ ਵਾਲੇ ਵੀ ਸੀ। ਤਾਂ ਫਿਰ ਉਹ ਦੁਕਾਨਦਾਰ ਹੱਥ ਜੋੜ ਕੇ ਐਸਪੀ ਸਾਹਿਬਾ ਕੋਲੇ ਮਾਫੀ ਮੰਗਦਾ ਹੈ ਤੇ ਉਸ ਦੇ ਪੈਸੇ ਵਾਪਸ ਕਰ ਦਿੰਦਾ ਹੈ। ਪਰ ਅੱਗੋਂ ਐਸਪੀ ਸਾਹਿਬਾ ਕਹਿੰਦੀ ਹੈ ਕਿ ਤੁਸੀਂ ਬਜ਼ੁਰਗ ਹੋ, ਤੁਹਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਤਾਂ ਫਿਰ ਉਹ ਦੁਕਾਨਦਾਰ ਉੱਥੇ ਲੱਗਿਆ ਉਹ ਪੋਸਟਰ ਵੀ ਪਾੜ ਦਿੰਦਾ ਹੈ ਤੇ ਕਹਿ ਦਿੰਦਾ ਹੈ ਕਿ ਸਾਡੇ ਕੋਲੇ ਭੁੱਲ ਹੋ ਗਈ, ਇਸ ਵਾਰ ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਅਸੀਂ ਇੱਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ। ਤਾਂ ਫਿਰ ਐਸਪੀ ਸਾਹਿਬਾ ਉਹਨਾਂ ਨੂੰ ਵਾਰਨਿੰਗ ਦਿੰਦੀ ਹੈ ਕਿ ਜੇ ਅੱਗੇ ਤੋਂ ਤੁਹਾਡੇ ਖਿਲਾਫ ਇੱਦਾਂ ਦੀ ਕੋਈ ਸ਼ਿਕਾਇਤ ਮਿਲ ਗਈ ਤਾਂ ਮੈਂ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੀ। ਇਹ ਤੁਹਾਡੀ ਪਹਿਲੀ ਗਲਤੀ ਸੀ, ਇਸ ਕਰਕੇ ਮੈਂ ਤੁਹਾਨੂੰ ਮਾਫ ਕਰ ਰਹੀ ਹਾਂ। ਤਾਂ ਫਿਰ ਦੁਕਾਨਦਾਰ ਹੱਥ ਜੋੜ ਕੇ ਖੜ੍ਹ ਜਾਂਦਾ ਹੈ। ਉਸ ਤੋਂ ਬਾਅਦ ਐਸਪੀ ਸਾਹਿਬਾ ਉੱਥੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਥਾਣੇ 'ਚ ਆਉਂਦੀ ਹੈ ਤੇ ਥਾਣੇ 'ਚ ਆ ਕੇ ਵੱਡੇ ਅਧਿਕਾਰੀਆਂ ਨੂੰ ਦਿਖਾਉਂਦੀ ਹੈ। ਵੱਡੇ ਅਧਿਕਾਰੀ ਜਿਵੇਂ ਸੀਸੀਟੀਵੀ ਫੁਟੇਜ ਦੇਖਦੇ ਹੈ, ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਥਾਣੇਦਾਰ ਨੂੰ ਦੁਕਾਨਦਾਰ ਨੇ 500 ਰੁਪਇਆ ਰਿਸ਼ਵਤ ਦਿੱਤੀ ਸੀ। ਤਾਂ ਕਰਕੇ ਫਿਰ ਉਹ ਥਾਣੇਦਾਰ ਤੇ ਬਣਦੀ ਕਾਰਵਾਈ ਕਰਦੇ ਹੈ ਤੇ ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਤੇ ਉਹ ਸਬੂਤ ਵਜੋਂ ਉਹ ਸੀਸੀਟੀਵੀ ਫੁਟੇਜ ਦਿਖਾਈ ਜਾਂਦੀ ਹੈ। ਤਾਂ ਫਿਰ ਥਾਣੇਦਾਰ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਐਸਪੀ ਸਾਹਿਬਾ ਬਾਜ਼ਾਰ 'ਚੋਂ ਕਿਸੇ ਹੋਰ ਦੁਕਾਨ ਤੋਂ ਸੂਟ ਲੈ ਕੇ ਆਪਦੇ ਘਰੇ ਆ ਜਾਂਦੀ ਹੈ ਤੇ ਘਰੇ ਆ ਕੇ ਆਪਦੇ ਭਾਈ ਦੇ ਵਿਆਹ ਤੇ ਚਲੀ ਜਾਂਦੀ ਹੈ। ਤਾਂ ਦੋਸਤੋ, ਸਾਰੇ ਪੁਲਿਸ ਵਾਲੇ ਬੇਈਮਾਨ ਨਹੀਂ ਹੁੰਦੇ, ਪਰ ਕੁਝ ਪੁਲਿਸ ਵਾਲੇ ਇਦਾਂ ਦੇ ਹੁੰਦੇ ਨੇ ਜਿਹੜੇ ਸਾਰੇ ਮਹਿਕਮੇ ਨੂੰ ਬਦਨਾਮ ਕਰ ਦਿੰਦੇ ਨੇ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ ਐਸਪੀ ਸਾਹਿਬਾ ਦੇ ਬਾਰੇ ਤੇ ਕੀ ਕਹਿਣਾ ਉਸ ਥਾਣੇਦਾਰ ਦੇ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਆ ਕਰੋ ਦੋਸਤੋ। ਧੰਨਵਾਦ।